ਉਹ ਨਾਲ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਬਹੁਤ ਖੁਸ਼ੀ ਦੀ ਗੱਲ ਲੈ ਕੇ ਆਇਆ ਤੁਹਾਨੂੰ ਦੱਸਣਾ ਚਾਹੁੰਦਾ ਗਾ।
ਕੁਛ ਰਹਿ ਤਾਂ ਨਹੀਂ ਗਿਆ ਨਾ? ਮੈਂ ਤਾਂ ਚੇਂਜ ਕਰ ਲਏ ਸੀਗੇ ਆਪਦੇ ਕੱਪੜੇ।
ਤੇ ਅੱਜ ਸਾਡੇ ਮਤਲਬ ਉਹਨਾਂ ਦਾ ਮੈਂ ਬਸ ਇਧਰ ਬਣਾ ਲਾ ਚਲਾ
ਆ ਮਾਈਕ ਮੇਰੇ ਕੋਲ ਹੈ ਤੁਹਾਡੇ ਦਾ। ਨਾ ਪੁੱਤ, ਸਹੁਰੇ ਕੀ ਕਹਿਣਗੇ ਵੀ 2 ਦਿਨ ਵਾਸਤੇ ਭੇਜੀ ਤੀ, 5 ਦਿਨ ਹੋ ਗਏ।
ਲਾ।
ਤਾਂ ਫਿਰ ਤੂੰ ਉਹੀ ਗੱਲਾਂ ਸਮਝਾਉਣੀਆਂ ਨੇ, ਬਾਪੂ ਦੇਖ ਲੈ ਜਿੱਦਣ ਡਾਕਟਰ ਨੇ ਬੁਲਾਇਆ ਮੈਂ ਆਪੇ ਆ ਜਾਣਾ ਹੈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਮੈਨੂੰ ਪਤਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਮੈਨੂੰ ਆਏ ਨਾ ਦਿਖੇ ਦਵਾਈ ਤੇਰੀ ਲਿਫਾਫੇ 'ਚ ਪਈ ਆ, ਦਵਾਈ ਖਾਈ ਜਾਈ, ਠੀਕ ਆ?
ਥੋੜਾ ਇੱਧਰ ਨੂੰ ਆ ਜਾ। ਲਓ ਜੀ ਦੋਸਤੋ, ਅੱਜ ਸਾਡਾ ਸ਼ੂਟ ਹੈ ਦੂਜੇ ਦਿਨ।
ਐਵੇਂ ਦੀਆਂ ਗੱਲਾਂ ਕਰਕੇ ਜਾਈਆਂ ਰੋਕੇ ਜੇ, ਠੀਕ ਆ? ਉਹ ਰੋਣਾ ਤੈਂ ਵੀ।
ਸਾਡਾ ਸ਼ੂਟ ਦਾ ਦੂਜੇ ਦਿਨ ਆ ਤੇ ਸ਼ੂਟ ਸਾਡਾ ਬਹੁਤ ਵਧੀਆ ਚੱਲ ਰਿਹਾ। ਪਿੰਡ ਬਡਰੁੱਖਾਂ ਦੇ ਵਿੱਚ ਸ਼ੂਟ ਚੱਲ ਰਿਹਾ ਤੇ ਅਸੀਂ ਹੁਣ ਨਵਾਂ ਨਵਾਂ ਸ਼ੂਟ ਕਰਨ ਲੱਗੇ ਆ ਤੇ ਸਾਰੀ ਬਦੌਲਤ ਆ ਆਹ ਸੂਬਾ ਸਰਹੰਦ ਸਾਡੇ ਨਾਲ ਆਏ ਪਹੁੰਚੇ ਨੇ।
ਚੱਲ ਬਬਲੂ, ਲਾਸਟ ਸੀਨ ਆ ਜਾਓ।
ਤੇ ਹਾਂ ਜੀ, ਕਹਿਣਾ ਚਾਹੂੰਗਾ ਕੁਝ ਹੈ? ਬਿਮਾਰ ਹੋ ਰਹੇ ਇਹਨੂੰ ਖੰਘ ਦੇ ਬਾਰੇ ਇਹਨਾਂ ਦਾ ਇਲਾਜ ਦੱਸੋ। ਇਹਨਾਂ ਨੂੰ ਖੰਘ, ਥੋੜਾ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਹੱਥ ਹਟਾ ਲਾ ਇਹਦੇ ਤੋਂ, ਥੋੜਾ ਨਾ ਸਪੀਕਰ ਬੰਦ ਹੋਏ ਪਏ ਨੇ।
ਮੇਰੀ ਗੱਲ ਸੁਣ ਬਬਲੂ, ਉਰੇ ਸੀਨ ਨਹੀਂ ਵਧੀਆ ਬਣਨਾ।
ਇੱਕ ਵਾਰੀ ਉਧਰ ਆ ਕੇ ਕੈਮਰੇ 'ਚ ਦੇਖ ਲੈ।
ਮੇਰੀ ਗੱਲ ਸੁਣ ਓਏ, ਉੱਥੇ ਪਾਰਕ ਜਾਂ ਨਹੀਂ, ਉੱਥੇ ਸ਼ੈੱਡ ਜਿਹਾ ਬਣਿਆ ਹੋਇਆ, ਨਾਲੇ ਉਹ ਅੱਡਾ ਲੱਗੂ ਬਾਕੀ, ਨਾਲੇ ਉੱਥੇ ਕੋਈ ਉਹ ਨਹੀਂ ਹੈਗਾ।
ਅੱਡੇ ਜਿਹੇ ਦਾ ਸੀਨ ਕਰਨਾ।
ਆ ਜਾ ਫਿਰ, ਉਹ ਉੱਥੇ ਸਾਹਮਣੇ ਆ।
ਓਏ ਆ ਕੁਰਸੀ ਦਾ ਪਈ ਐ।
ਕੱਲਾ ਉਰੇ ਸਿੰਮੂ ਬਣਦਾ ਨਹੀਂਗਾ। ਆ ਜਾ ਉੱਥੇ, ਆ ਜਾ ਅੱਗੇ ਆ ਜਾ।
ਸੁਨਸਾਨ ਜਿਹੀ ਜਗ੍ਹਾ ਬਣਾਓ ਜਿੱਥੇ ਇਹਨਾਂ ਦਾ ਸੀਨ ਵਧੀਆ ਇੱਕ ਟੇਕ ਚ ਨਿਕਲ ਜੇ।
ਉਹ ਉੱਥੇ ਤੁਰ ਕੇ ਜਾਣਾ ਪਊਗਾ।
ਆਹੋ, ਗੱਡੀ 'ਚ ਜਾ ਕੇ ਕਰ ਲਿਓ।
ਗੱਡੀ ਦਾ ਆਹ ਨੇੜੇ ਹੈਗਾ ਤਾਂ ਉਹ ਉੱਥੇ ਸਾਹਮਣੇ।
ਸਿੰਮੂ, ਪੂਰਾ ਇਮੋਸ਼ਨਲ ਕਰ ਲਿਓ ਪੁੱਤ, 5 ਮਿੰਟ ਦਾ ਕਰ ਲਿਓ ਐਨ ਤੁਸੀਂ ਗੱਲਾਂ ਕਰਨੀਆਂ ਨੇ
ਹਾਂ ਲਓ ਜੀ, ਹਾਂ ਹਾਂ
ਕੈਮਰਾ ਇਹ ਬੰਦ ਕਰ ਲਓ ਬਈ ਇਹਦਾ।
ਬਾਈ, ਟਾਈਮ ਹੀ ਹੈ ਨਾ, ਇਸ ਤਰੀਕੇ ਦੇ ਗੱਲਾਂ ਕਹਿਣੀਆਂ ਨੇ।
ਲਓ ਜੀ, ਹੁਣ ਸਾਰੀ ਸੀਨ ਦੇ ਵਿੱਚ ਜਾਨ ਪਾਣੀ ਹੈਗੀ ਲਵਲੀ ਬਡਰੁੱਖਾਂ ਨੇ, ਕਿਉਂਕਿ ਲਵਲੀ ਬਡਰੁੱਖਾਂ ਨੂੰ ਵੈਸੇ ਜਾਣ ਪਹਿਚਾਣ ਦੇ ਕੋਈ ਮੁਹਤਾਜ ਨਹੀਂ ਹੈਗੇ, ਕਿਉਂਕਿ ਉਹਨੂੰ ਦੁਨੀਆ ਪੂਰੀ ਵਰਲਡ ਵਾਈਡ ਜਾਣਦੇ ਨੇ।
ਤੈਨੂੰ ਦੁੱਖ ਹੋਊਗਾ ਵੀ ਮੇਰੀ ਕੁੜੀ ਆਈ ਹੋਈ ਸੀ, ਚੱਲ ਮੇਰਾ ਜੀ ਲੱਗਣਾ ਸੀ, ਇਹ ਵੀ ਚੱਲੀ ਹੈ ਨਾ, ਅੰਦਰੋਂ ਦੁਖੀ ਹੋ।
ਤੇ ਬਾਕੀ ਸਾਡਾ ਕਾਲੂ ਬਡਰੁੱਖਾਂ, ਸਾਡਾ ਕਾਲੂ ਸ਼ਿਕਾਰੀ ਵੀ ਹੈ, ਸਾਡੇ ਨਾਲ ਹੀ ਹੈਗਾ।
ਐਂਡ ਤੇ ਸਿੰਮੂ ਜਾਣ ਲੱਗੀ, ਤੂੰ ਜਾਊਂਗਾ ਤੇ ਗੱਲ ਲਾ ਕੇ ਰੋਣ ਲੱਗ ਗਈ ਉੱਥੇ ਸੀਨ ਉਹ ਉੱਥੇ ਦਾ ਬੰਦ ਹੋਊਗਾ।
ਹੈਲੋ ਗਾਇਸ, ਅਸੀਂ ਕਾਫੀ ਦਿਨਾਂ ਬਾਅਦ ਬਲੌਗ ਪਾਉਂਦੇ ਹੈਗੇ। ਸਾਡਾ ਬਲੌਗ ਪਾਉਣਾ ਕਿਉਂਕਿ ਸਾਡੇ ਸ਼ੂਟ ਥੋੜੇ ਜਿਹੇ ਜ਼ਿਆਦੇ ਹੁੰਦੇ ਆ ਤੇ ਤਾਂ ਕਰਕੇ ਸਾਨੂੰ ਟਾਈਮ ਨਹੀਂ ਲੱਗਦਾ, ਤੇ ਉਸ ਲਈ ਮਾਫੀ ਚਾਹੁੰਦੇ ਆ।
ਉਹ ਲੈ ਆਇਆ ਅਮਰੂਦ।
ਅਮਰੂਦ ਇੱਕ ਬਾਈ ਗੱਲ ਹੋਰ ਆ,
ਮੈਂ ਤਾਂ ਅੱਗੇ
ਹੈ
ਸਰਹੰਦ ਵਾਲੀ ਮਾਤਾ ਨੂੰ ਖੰਘ ਆ, ਇਹਨੂੰ ਖੰਘ ਨਹੀਂ ਹਟ ਰਹੀ ਹੈਗੀ। ਦਵਾਈ ਖਾ ਲਈ, ਕੁਛ ਖਾ ਲਈ, ਹੁਣ ਪਤਾ ਨਹੀਂ ਕਿ ਇਹਨੂੰ ਕੀ ਹੋਇਆ ਹੋਇਆ। ਚਲੋ ਆਪਾਂ ਇੱਧਰ ਤੁਰ ਕੇ ਚੱਲਾਂਗੇ।
ਨਹੀਂ,
ਤੇ ਦਵਾਈ ਬਾਰੇ ਦੱਸੋ ਇਹਨਾਂ ਨੂੰ ਕੀ ਹੋਣਾ ਚਾਹੀਦਾ। ਇਹਦਾ ਇਹਨੂੰ ਕੁੱਤੇ ਵਾਲੀ ਖੰਘ ਵੀ ਆ, ਪਤਾ ਨਹੀਂ ਇਹ ਵੀ ਕੁੱਤੇ ਵਾਲੀ ਖੰਘ ਆ ਜਾਂ ਕੀ ਹੈ।
ਤੁਸੀਂ ਟਾਈਮ ਬਹੁਤ ਲੰਘੂਗਾ ਅਸੀਂ
ਅਨਲਿਮਟਿਡ ਕਾ ਬੋਲੀ ਜਾਂਦਾ ਹੁੰਦਾ ਹੈ, ਚਾਬੀ ਦੇ ਕੇ ਛੱਡਿਆ ਹੁੰਦਾ ਹੈ ਮੈਂ।
ਕਿਹੜਾ ਸਾਡਾ ਬੋਲਣ ਦੀ ਪੈਸੇ, ਸਾਨੂੰ ਹੋਰ ਕੋਈ ਪੈਸੇ ਨਹੀਂ ਸਾਡੇ ਨੂੰ।
ਜਿਵੇਂ ਨਾ ਇੱਕ ਵਾਰ ਚਾਬੀ ਛੱਡਣੀ ਆ ਬਸ, ਇਹ ਜਿੰਨਾ ਟਾਈਮ ਵਲੌਗ ਚੱਲੂ ਇਹਦੀ ਜੀਭ ਚੁੱਪ ਨਹੀਂ ਹੋਣੀ।
ਆਹ ਇੱਥੇ ਸ਼ੈੱਡ ਜਿਹਾ ਨਹੀਂ ਹੈਗਾ ਪਾਰਕ।
ਹਾਂ, ਜਿਵੇਂ ਚਾਬੀ ਵਾਲਾ ਬਾਂਦਰ ਹੁੰਦਾ, ਸਾਡਾ ਕੰਮ ਉਹੀ ਹੈ ਬਾਈ।
ਜਾਓ ਜਾਓ, ਦੌੜ ਜਾਓ ਫਿਰ
ਜਿਵੇਂ ਚਾਬੀ ਦੇ ਦਿੰਦੇ ਉਹਨਾਂ ਸਾਨੂੰ ਸਵੇਰ ਤੋਂ ਲੈ ਕੇ ਨਾ।
ਗੱਡੀ 'ਚ ਬਹਿ ਕੇ ਚੱਲ ਜਾਓ 2 ਮਿੰਟ।
ਕੋਈ ਸੁਣੇ ਨਾ ਸੁਣੇ, ਬਸ ਇਹ ਚੁੱਪ ਨਹੀਂ ਕਰਦਾ।
ਆ ਜਾ ਬਈ। ਤੇ ਇਧਰੋਂ ਲਵਲੀ ਬਡਰੁੱਖਾਂ ਦੀ ਜ਼ਿੰਦਗੀ ਦੇ ਵਿੱਚ ਕੀ ਇਕੱਠੇ ਆ।
ਬਬਲੂ, ਐਂਡ ਟਾਈਮ ਹੀ ਹੈ ਮਾਂ ਪੁੱਤ ਬਾਪ ਨੂੰ।
ਨਾਲ ਆ ਜਾ ਬਾਈ, ਤੂੰ ਗੱਡੀ 'ਚ ਬਹਿ ਕੇ ਆ ਜਾ, ਨਾਲ ਗੱਡੀ 'ਚ ਬਹਿ ਕੇ ਆ ਜਾ। ਐਂਡ ਤਾਂ ਫਿਰ ਆਈ ਹੋਊਗਾ।
ਨਹੀਂ ਆਂਟੀ, ਕਰ ਲਾਂਗੇ ਤਾਂ।
ਆ ਜਾ, ਆ ਜਾ, ਗੱਡੀ 'ਚ ਬਹਿ ਕੇ ਆ ਜਾ, ਫਿਰ ਤੂੰ ਗਾਲਾਂ ਪੈਣਗੀਆਂ ਨਹੀਂ। ਆ ਜਾ, ਗੱਡੀ 'ਚ ਬਹਿ ਕੇ ਆ ਜਾ। ਅੱਜ ਜਿਹੜੀ ਸੀਨ ਦੇ ਵਿੱਚ ਸਾਰੀ ਜਾਨ ਪਾਣੀਗੀ, ਉਹ ਇਹ ਬਡਰੁੱਖਾਂ ਦੀ ਧਰਤੀ ਨੇ ਪਾਣੀ ਹੈਗੀ। ਇਹ ਨਮਸਕਾਰ ਬੁਲਾ ਰਿਹਾ ਆਪਾਂ ਨੂੰ। ਨਮਸਕਾਰ ਨੂੰ ਆਪਾਂ ਕੋਈ ਯੂਪੀ ਤੋਂ ਨਹੀਂ ਹੈਗੇ, ਆਪਾਂ ਪੰਜਾਬ ਦੇ ਇੱਥੇ ਤੋਂ ਰਹਿਣ ਵਾਲੇ ਆ, ਪਿੰਡ ਬਡਰੁੱਖਾਂ ਦੀ ਧਰਤੀ ਦੇ ਰਹਿਣ ਵਾਲੇ ਆ। ਲਵਲੀ ਬਡਰੁੱਖਾਂ, ਤੁਹਾਡਾ YouTube ਤੇ ਕਿੱਦਾਂ ਦਾ ਐਕਸਪੀਰੀਅੰਸ ਹੋ ਰਿਹਾ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ।
ਲੈ ਵੀ ਆ ਜਾ ਕੈਮਰਾਮੈਨ, ਥੋੜਾ ਜਿਹਾ ਉੱਚੀ ਬੋਲੋ ਮਾੜਾ ਜਿਹਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਉਹ ਮੈਂ ਕਹਿ ਤੀ ਜੀ ਪਹਿਲਾਂ।
ਇਹ ਇੱਕ ਤਾਂ ਹੁੰਦੇ ਆ ਮਤਲਬ ਕਿਵੇਂ ਮਾਨ ਹੋਰੀ ਅੱਗੇ ਮਾਨ ਪਰਿਵਾਰ ਚੋਂ, ਇਹ ਹੈਗੇ ਨੇ ਸਾਡੇ ਭਕਾਈ ਮਾਨ। ਉਹ ਜਿਹੜੀ ਕੁੜੀ ਪਿੱਛੇ ਵਾਲੀ ਆ, ਭਕਾਈ ਮਾਨ ਕਹਿੰਦੇ ਨੇ ਉਹਨੂੰ।
ਨਾ ਇਹ ਕੁੜੀ ਬਹੁਤ ਸਿਆਣੀ ਆ ਬਾਈ, ਮੈਂ ਇਹਦੀ ਤਾਰੀਫ ਕਰਦਾ। ਇੰਨੀ ਸਿਆਣੀ ਕੁੜੀ ਮੈਂ ਜ਼ਿੰਦਗੀ ਦੇ ਵਿੱਚ ਕਦੇ ਦੇਖੀ ਨਹੀਂ। ਇਹ ਕੁੜੀ ਬਹੁਤ ਸਿਆਣੀ ਆ, ਬਹੁਤ ਨਾਈਸ ਆ ਇਹ ਕੁੜੀ।
ਮਿੱਠੀਆਂ ਸੁਣਦਾ ਵੈਸੇ ਉਹਦਾ ਕੋਈ ਹੈ ਨਹੀਂ ਵੀ ਕੀ ਬੋਲ ਰਿਹਾ। ਤੇ ਬਰਾਤ ਵੀ ਆ ਪਹੁੰਚੀ ਆ। ਲੈ ਬੈਠੋ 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 ਬੈਠੋ।
ਉਧਰ ਬਹਿ ਜਿਓ।
ਹਾਂ, ਕਿਉਂਕਿ ਬਿਮਾਰ ਆ ਹਨਾ।
ਹਾਂ,
ਆਏ ਆ ਜਾਓ ਫਿਰ ਜੀ। ਬੈਠ ਕੀ ਕਰੀਏ ਗੱਲ ਫਿਰ?
ਬੈਠੋਗੇ ਹੋਰ ਬੈਠੇ ਤੇ ਕੱਟ ਹੋ ਜੂ ਜਾਂ ਤੇਰੇ ਗਲ ਲਾ ਕੇ ਰੋਣ ਲੱਗੂਗੀ ਉਹ।
ਲਾ ਦੇ ਲਾ ਦੇ।
ਉਹ ਲੰਘ ਜਾਂਦੇ ਕੋਈ ਖੜਾ।
ਲੰਘ ਲੰਘ। ਇਹ ਸਾਡੇ ਬਡਰੁੱਖਾਂ ਪਿੰਡ ਦਾ ਮਾਤਾ ਜੀ ਮਾਹੌਲ ਆ। ਅਸੀਂ ਚੁੰਨੀ 'ਚ ਵੀ ਸ਼ੂਟ ਕਰਿਆ, ਪਰ ਜਿਹੜਾ ਮਾਤਾ ਕਹਿੰਦੀ ਇੱਥੇ ਮੈਨੂੰ ਮਜ਼ਾ ਆ ਰਿਹਾ, ਨਜ਼ਾਰੇ ਆ ਰਹੇ ਨੇ ਜ਼ਿੰਦਗੀ ਦੇ ਮੇਲੇ, ਮੇਰੇ ਬਚਪਨ ਦੇ ਕਹਿੰਦੇ ਯਾਦਾਂ ਤਾਜ਼ੀਆਂ ਹੋ ਗਈਆਂ।
ਸ਼ੋਰ ਸ਼ਰਾਬਾ ਜ਼ਿਆਦਾ।
ਇਹ ਕਿਉਂਕਿ ਇਹ ਤੁਹਾਡੇ ਮੁਰਦਿਆਂ ਦਾ ਪਿੰਡ ਨਹੀਂ ਹੈਗਾ, ਇਹ ਜਿਉਂਦੇ ਜਾਗਦਿਆਂ ਦਾ ਪਿੰਡ ਆ। ਇਹ ਮੁਰਦਿਆਂ ਦਾ ਪਿੰਡ ਥੋੜੀ ਆ ਜਿੱਥੇ ਉੱਥੇ ਸ਼ੋਰ ਸ਼ਰਾਬਾ ਹੁੰਦਾ, ਜਿੱਥੇ ਬੰਦੇ ਲੋਕ ਜਾਗਦੇ ਨੇ। ਮੁਰਦੇ ਪਿੰਡ ਮੁਰਦਿਆਂ 'ਚ ਪੁੱਛ ਕੇ ਵੀ ਪਏ ਨੇ। ਆਹ ਦੇਖੋ ਦੋਸਤੋ, ਖੰਘ ਨੂੰ ਫੇਰ
ਉਹ ਕੁੱਟੂੰਗੀ ਕੁੱਟੂੰਗੀ ਕਾਹਦੇ ਨਾਲ ਅਮਰੂਦ?
ਰੱਖਿਆ ਆ ਕਾਲੂ ਵਿੱਚ ਰੱਖਿਆ।
ਪਿੱਛੇ ਤਾਂ ਰੱਖਿਆ ਹੈ। ਕਹਿੰਦੇ ਕੁੰਡੀ ਛੋਟਾ ਹੋਊਗਾ।
ਤੇ ਇੱਧਰ ਆਓ ਬਈ, ਆਹ ਦੇਖੋ ਬਈ ਸੀ ਲੈ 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 ਟ੍ਰਾਂਜੈਕਸ਼ਨ ਲੈ ਲੈ ਕੁਛ
ਐਕਸ਼ਨ।
ਤੁਹਾਨੂੰ ਪਤਾ ਕਦੋਂ ਕਾਊਗੀ ਬੱਸ?
ਬੱਸ ਤਾਂ ਬਸ ਆਉਣ ਵਾਲੀ ਹੋਊ ਜੇ।
ਦੇਖ, ਨੈਚੁਰਲ ਟ੍ਰਾਂਜੈਕਸ਼ਨ। ਕਿਵੇਂ? ਠੀਕ ਹੈ ਜੀ, ਠੀਕ।
ਆਵਾਂਗੇ ਜੇ ਮੈਂ ਤਾਂ ਕਹਿੰਦੀ ਘਰੇ ਜਾ ਕੇ ਦੋ ਸੀਨ ਕਰੇ ਦਿੰਨੇ ਆ।
ਇਹਦੇ ਬਾਪ ਨੇ ਇਹਦੇ ਬਾਪ ਦੇ ਜਦੋਂ ਪਾਣੀ ਡੋਲਦਾ ਗਲਾਸ ਤੇ ਗਾਣਾ ਨਹੀਂ ਕਰਦਾ, ਐਂ ਕਹਿੰਦੇ ਇਹਦੇ ਬਾਪ ਵੀ ਧੀਆਂ ਬਿਨਾਂ ਉਹਦਾ ਮੈਂ ਗਾਣਾ ਲਾਉਂਗਾ ਤੇ ਇਹ ਫਿਰ ਧੀ ਬਾਰੇ ਬੋਲੂਗਾ ਵੀ ਹੈ ਉਹ ਸੱਚੀ ਕਿਹਾ ਵੀ ਤੁਹਾਡਾ ਉੱਥੇ ਮੁੰਡਾ ਨਹੀਂ ਕੰਮ ਆਉਂਦਾ ਜੇ ਤੁਹਾਡੇ ਧੀਆਂ ਤੁਹਾਡੇ ਕੰਮ।
ਹਾਂ ਹਾਂ
ਲਓ ਜੀ, ਲਓ ਜੀ ਦੋਸਤੋ,
ਆ ਜਾਏਗੀ ਤੂੰ।
ਲੈ ਵੀ ਮਿੱਤਰੋ, ਇੱਕ ਗੱਲ ਕਵਾਂ ਮਿੱਤਰੋ, ਇਹ ਪਹਿਲਾਂ ਤਾਂ ਮੈਂ ਕਿਸੇ ਦੇ ਗਾਏ ਹੋਏ ਗੀਤ ਹੀ ਨਹੀਂ ਗਾਉਂਦਾ ਹੁੰਦਾ। ਲਾਗੇ ਮੈਨੂੰ ਬਬਲੂ ਕਹਿੰਦਾ ਕਿ ਰੋਡ ਵੀ ਦੀ ਲਾਰੀ ਜਣਾ ਸਿਕੰਦਰ ਬਬਲੂ। ਦੱਸੋ ਜੀ।
ਲਓ ਜੀ, ਹੁਣ ਜਿਹੜਾ ਅਸੀਂ ਸੀਨ ਕਰਕੇ ਆਏ ਆ, ਬਹੁਤ ਵਧੀਆ ਸੀਨ ਕਰਿਆ। ਤੇ ਬਾਕੀ ਤੁਸੀਂ ਫਿਲਮ ਦੇ ਵਿੱਚ ਦੇਖਿਓ ਹਨਾ, ਲਵਲੀ ਬਡਰੁੱਖਾਂ ਤੇ ਸਿੰਮੂ ਲਹਿਰਾ, ਤੇ ਇਹਨਾਂ ਦੋਵਾਂ ਨੇ ਪਿਓ ਤੇ ਧੀ ਦੇ ਮਤਲਬ ਬਹੁਤ ਵਧੀਆ ਸੀਨ ਕਰਿਆ ਹੈਗਾ। ਸੱਚੀ ਇਮੋਸ਼ਨਲ, ਮਤਲਬ ਰੋਣਾ ਆ ਗਿਆ ਹਨਾ, ਇੱਕ ਬਾਪ ਦਾ ਦਰਦ, ਇੱਕ ਧੀ ਦਾ ਦਰਦ ਆਪਣੇ ਘਰ ਪ੍ਰਤੀ, ਮਤਲਬ ਉਹ ਦਰਦ ਨੂੰ ਦੇਖਦੇ ਹੋਏ ਸੱਚੀ ਰੋਣਾ ਆ ਗਿਆ। ਤੇ ਤੁਸੀਂ ਵੀ ਵੀਡੀਓ ਦੇਖਿਓ, ਜਲਦੀ ਅਸੀਂ YouTube ਤੇ ਪਾਵਾਂਗੇ।
ਉਹ ਵਿਚਾਰਾ ਦੇਖੀ ਜਿਹੜਾ ਵਲੌਗ ਬਣਾਉਂਦਾ, ਉਹਦੇ ਬਾਰੇ ਵੀ ਦੋ ਸ਼ਬਦ ਕਹਿ ਦੋ।
ਤੇ ਓਏ ਉਹ ਮੇਰਾ ਮੇਨ ਐਡੀਟਰ
ਨਾਲ ਮੇਰਾ ਛੋਟਾ ਭਰਾ ਰਮਨ, ਇਹ ਵੀ ਵਿਚਾਰਾ ਬਹੁਤ ਮਦਦ ਕਰਦਾ।
ਤੇ ਉਹ ਜਾ ਹੁਣ ਤੂੰ ਮਾੜਾ ਕੈਮਰਾ ਫੜ, ਉਹਨੂੰ ਵੀ ਕੈਮਰੇ ਤੇ ਲਿਆ ਹੁਣ ਥੋੜਾ ਜਿਹਾ। ਤੇ ਆਹ ਜਿਹੜਾ ਬੱਚਾ ਤੇ ਭਤੀਜਾ ਹੈਗਾ,
ਇਹ ਨਾ ਇੰਨਾ ਵਧੀਆ ਕੈਮਰਾ ਚਲਾਉਂਦਾ ਨਾ, ਸਟਿਲ ਇੰਨਾ ਫੜ ਕੇ ਰੱਖ ਲਿਆ, ਕੈਮਰਾ ਨਹੀਂ ਹਿਲਾਉਂਦਾ ਇਹ।
ਇੱਧਰ ਹੋਇਆ।
ਘੈਂਟ ਹੈ।
ਤੇ ਬਾਕੀ ਇਹਨਾਂ ਬਾਰੇ ਦੱਸਦਾ, ਇਹਨਾਂ ਦਾ ਵੀ ਛੇਤੀ ਜਲਦੀ ਜਲਦੀ ਆਪਣਾ ਵੀਡੀਓ ਦੇ ਵਿੱਚ ਆਉਣਾ ਇਹਨਾਂ ਨੇ ਵੀ। ਥੋੜਾ ਜਿਹਾ ਇੰਨਾ ਦੂਰ ਨਾ ਜਾ, ਮਾਈਕ ਨਹੀਂ ਲੱਗਿਆ ਹੋਇਆ ਚਾਚਾ, ਜਿਹੜੇ ਹਿਸਾਬ ਨਾਲ ਭੱਜ ਰਹੇਗਾ। ਠੀਕ ਹੈ, ਬਾਕੀ ਇਹਨਾਂ ਦੇ ਵੀ YouTube ਤੇ ਬਸ ਥੋੜੇ ਟਾਈਮ ਤੱਕ ਇਹਨਾਂ ਦੇ ਵੀਡੀਓ ਆਉਣਗੇ, ਤੁਸੀਂ ਦੇਖਿਓ।
ਓਏ ਬਬਲੂ, ਉਰੇ ਆਈ ਅੱਗਾ।
ਤੇ ਬਾਕੀ ਤੁਸੀਂ ਸਾਡਾ ਬਲੌਗ ਦੇਖੀ ਜਾਇਆ ਕਰੋ। ਨਾਲ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਬਹੁਤ ਖੁਸ਼ੀ ਦੀ ਗੱਲ ਲੈ ਕੇ ਆਇਆ ਤੁਹਾਨੂੰ ਦੱਸਣਾ ਚਾਹੁੰਦਾ ਗਾ।
ਕੁਛ ਰਹਿ ਤਾਂ ਨਹੀਂ ਗਿਆ ਨਾ? ਮੈਂ ਤਾਂ ਚੇਂਜ ਕਰ ਲਏ ਸੀਗੇ ਆਪਦੇ ਕੱਪੜੇ।
ਤੇ ਅੱਜ ਸਾਡੇ ਮਤਲਬ ਉਹਨਾਂ ਦਾ ਮੈਡਮ ਦਾ, ਜਿਨ੍ਹਾਂ ਨਾਲ ਅਸੀਂ ਹਰ ਰੋਜ਼ ਲੜਦੇ ਆ, ਝਗੜਦੇ ਆ ਹਰ ਰੋਜ਼ ਅਸੀਂ ਮਤਲਬ ਉਹਨਾਂ
ਆ ਮਾਈਕ ਮੇਰੇ ਕੋਲ ਹੈ।
ਆ ਮੈਂ ਆ ਉਹ ਲੱਗਿਆ ਪਿਆ, ਆਹ ਮਾਈਕ ਲਾ ਲਓ ਜੀ, ਇੱਥੇ ਰਿਕਾਰਡ ਕਰੀ ਜਾਂਦੇ।
ਨਾਲ। ਹਾਂ ਹਾਂ, ਉਹ ਤਾਂ ਆ ਲੱਗਿਆ ਮੇਰੇ।
ਅੱਛਾ, ਲੱਗਿਆ ਹੋਇਆ।
ਹਾਂ ਲੱਗਿਆ ਮੇਰੇ, ਮੈਨੂੰ ਦੇ ਦੇ, ਮੈਂ ਇੱਕ ਦੇ ਦੇ, ਮੈਨੂੰ ਦੋ ਦੇ ਦੇ।
ਫੇਰ ਠੀਕ ਆ। ਦੋ ਲਾ ਲੈ। ਦੋ ਲਾ।
ਮੈਂ ਹੁਣ ਕਰੂੰਗਾ ਮਾੜਾ, ਹੁਣ ਕਾਰਸਤਾਨੀ ਕਰੂੰਗਾ ਨਾ ਹੁਣ ਥੋੜੀਆਂ ਮੋਟੀਆਂ। ਚੱਲ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿਕੰਦਰ ਬਬਲੂ। ਤੁਸੀਂ ਜਿਉਂਦੇ ਵਸਦੇ ਰਹੋ ਜਿੱਥੇ ਵੀ ਬੈਠੇ ਹੋ, ਸਾਰਿਆਂ ਨੂੰ ਪਿਆਰ। ਤੇ ਅੱਜ ਅਸੀਂ ਤੁਹਾਨੂੰ ਬਹੁਤ ਹੀ ਘੈਂਟ ਸੋਹਣਾ ਜਿਹਾ ਸਰਪ੍ਰਾਈਜ਼ ਦੇਣਾ ਸਾਡੇ ਮਾਤਾ ਨੂੰ, ਕਿਉਂਕਿ ਅੱਜ ਉਹਨਾਂ ਦਾ ਹੈਗਾ ਜਨਮ ਦਿਨ। ਤੇ ਉਹਨਾਂ ਦੇ ਜਨਮ ਦਿਨ ਤੇ ਅੱਜ ਪਹਿਲੀ ਵਾਰ ਮਤਲਬ ਜ਼ਿੰਦਗੀ ਦੇ ਵਿੱਚ ਉਹਨਾਂ ਦੀ 43 ਸਾਲ ਦੀ ਏਜ ਹੋ ਗਈ, ਅੱਜ ਤੱਕ ਉਹਨਾਂ ਦਾ ਕੇਕ ਨਹੀਂ ਕੱਟਿਆ ਤੇ ਅੱਜ ਪਹਿਲੀ ਵਾਰ ਉਹਨਾਂ ਦਾ ਕੇਕ ਕੱਟਣਾ ਹੈਗਾ। ਸੋ ਵੈਸੇ ਤਾਂ ਉਹਨਾਂ ਨੂੰ ਪਤਾ ਹੈਗਾ ਵੀ ਮੇਰੇ ਵਾਸਤੇ ਕੇਕ ਲਿਆਂਦਾ ਗਿਆ ਹੈਗਾ, ਪਰ ਫਿਰ ਵੀ ਆਪਾਂ ਜਿਵੇਂ ਉਹ ਸਾਨੂੰ ਵਿਚਾਰੀ ਮਾਵਾਂ ਵਾਂਗੂ ਪਿਆਰ ਕਰਦੇ ਗਏ, ਸੋ ਸਾਡਾ ਵੀ ਫਰਜ਼ ਬਣਦਾ ਉਹਨਾਂ ਵਾਸਤੇ ਕੇਕ ਕੱਟੀਏ। ਤੇ ਅੱਜ ਉਹਨਾਂ ਵਾਸਤੇ ਕੇਕ ਮੰਗਾਇਆ ਤੇ ਅੱਜ ਉਹਨਾਂ ਸਾਨੂੰ ਇਹ ਵੀ ਨਹੀਂ ਪਤਾ ਸੀ ਉਹਨਾਂ ਦਾ ਜਨਮ ਦਿਨ ਹੈਗਾ, ਤੇ ਉਹਨਾਂ ਵਾਸਤੇ ਕੇਕ ਲਿਆਂਦਾ। ਤੇ ਆ ਜਾ ਵੀ ਕੈਮਰਾਮੈਨ। ਤੇ ਉਹ ਸੌਰੀ, ਤੇ ਆਹ ਵੇਖੋ ਕੇਕ ਆ ਕੀ ਥੋੜਾ ਜਿਹਾ ਗਲਤ ਲਿਖਾਇਆ ਹੋਇਆ, ਕੋਈ ਗੱਲ ਨਹੀਂ। ਤੇ ਆ ਜਾਓ ਤੇ ਆਪਾਂ ਉਹਨੂੰ ਮਾਤਾ ਨੂੰ ਸਰਪ੍ਰਾਈਜ਼ ਦੇਣਾ। ਕੇਕ ਹੈ ਮਾਤਾ ਜੀ, ਲਿੰਕ ਦਵਾਂਗੇ ਤੇ ਆ ਤੁਹਾਡੇ ਵਾਸਤੇ। ਆਜੋ ਬਾਈ, ਇੱਕ ਵਾਰੀ ਸਾਰੇ ਇਕੱਠੇ ਹੋ ਜਾਓ। ਲਵਲੀ ਬਟੁੱਖਾ ਆਜੋ ਬਾਈ, ਭਾਬੀ ਆਜੋ। ਹਰ ਐਂ ਗਲਤ ਗੱਲ ਆ ਬਾਈ, ਦੇਖੋ ਸਾਰੇ, ਦੇਖੋ ਹੁਣ ਆਪਣੇ ਘਰਾਂ ਨੂੰ ਸਾਰੇ ਭੱਜ ਦੌੜ ਹੋ ਗਈ। ਇਹ ਗੱਲ ਗਲਤ ਆ ਵੀ ਆਰਟਿਸਟ ਨੂੰ ਇੱਕ ਖੁਸ਼ ਕਰਨਾ ਹਨਾ ਆਪਣਾ ਫਰਜ਼ ਹੈਗਾ। ਸੋ ਵੈਸੇ ਤਾਂ ਘਰਾਂ ਦੇ ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਲੱਗਦਾ ਹੈਗਾ, ਪਰ ਫਿਰ ਵੀ ਤੇ ਸਾਰੇ ਵੈਸੇ ਦੂਰੋਂ ਦੂਰੋਂ ਆਏ ਨੇ, ਕਿਉਂਕਿ ਸਭ ਨੂੰ ਦੂਰ ਦੂਰ ਦੀ ਕਾਹਲੀ ਹੁੰਦੀ ਵੀ ਅਸੀਂ ਛੇਤੀ ਘਰੇ ਜਾਈਏ। ਤੇ ਆਜੋ ਬਾਈ ਮਾਤਾ ਜੀ ਇੱਕ ਵਾਰੀ, ਤੇ ਇੱਥੇ ਇੱਥੇ ਕੱਟ ਲੈਣਾ ਮਾਤਾ, ਆ ਜਾ, ਹੈਪੀ ਬਰਥਡੇ ਤੇਰਾ। ਤੇ ਸਾਡੀ ਅੱਜ ਮਾਤਾ ਜਨਮ ਦਿਨ ਹੈਗਾ।
ਅੱਜ ਤੱਕ ਮੇਰਾ ਕਿਸੇ ਨੇ ਕੇਕ ਨਹੀਂ ਕੱਟਿਆ, ਬਬਲੂ ਨੇ ਕੱਟਿਆ।
ਤੇ ਕਿਉਂ ਇਹਨਾਂ ਕਹਿਣਾ ਤੇ ਉਹ ਬਸ ਮਾਤਾ ਇਮੋਸ਼ਨਲ ਨਹੀਂ ਹੋਈ ਹੁੰਦਾ। ਅੱਜ ਦਾ ਖੁਸ਼ੀ ਦਾ ਦਿਨ ਆ ਤੇਰਾ ਹੈ। ਉਹ ਫਿਰ ਕੀ ਹੋ ਗਿਆ, ਹੈਪੀ ਬਰਥਡੇ ਕਹੋ ਬਾਈ ਇੱਕ ਵਾਰੀ ਸਾਰੇ।
ਲੈ ਇਹਦੇ ਵਿੱਚ ਕੀ ਵੈਸੇ ਸਾਡਾ ਜਿਗਰੀ ਯਾਰ ਇੱਕ ਹੋਰ ਨਹੀਂ ਹੈਗਾ ਬਾਬਾ ਜੀ, ਅਮਰੀਕ ਬਾਬਾ ਸਾਡੇ ਨਾਲ ਅੱਜ ਹੈ ਨਹੀਂ ਗਾ, ਨਹੀਂ ਤਾਂ ਅਸੀਂ ਇਕੱਠੇ ਨਹੀਂ ਕੱਟਣੇ। ਮੈਨੂੰ ਅੱਜ ਪਤਾ ਨਹੀਂ ਸੀਗਾ ਵੀ ਮਾਤਾ ਦਾ ਸੱਚੀ ਵੀ ਅੱਜ ਜਨਮ ਦਿਨ ਹੈਗਾ। ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆਗਾ ਵੀ ਮਾਤਾ ਦਾ ਅੱਜ ਜਨਮ ਦਿਨ ਹੈਗਾ। ਸੋ ਸਾਨੂੰ ਬਹੁਤ ਖੁਸ਼ੀ ਹੋਈ ਹੈ। ਆ ਸਾਡੀ ਮਾਤਾ ਸਾਡੀ ਪੂਰੀ 43 ਸਾਲਾਂ ਦੀ ਹੋ ਗਈ। ਜੇ ਮਾਤਾ ਤੂੰ ਪਹਿਲਾਂ ਦੱਸਿਆ ਹੁੰਦਾ ਨਾ ਤੇ ਸੱਚੀ ਮੈਂ ਉਦੋਂ ਹੀ ਕੱਟਣਾ ਸੀਗਾ। ਸੌਂਹ ਲੱਗੇ ਮੈਂ ਪਹਿਲਾਂ ਦੱਸਿਆ ਕਿਉਂ ਨਹੀਂਗਾ, ਲੁਕੋ ਰੱਖਿਆ। ਮੈਨੂੰ ਤਾਂ ਅੱਜ ਇਹਨੇ ਮੌਕੇ ਦੱਸੇਗਾ, ਮੈਂ ਤਾਂ ਨਹੀਂ ਤਾਂ ਮੈਂ ਤੇ ਬਾਬੇ ਨੇ ਕੱਟਣਾ ਸੀ। ਚਲ ਕੋਈ ਗੱਲ ਨਹੀਂ, ਸੌਰੀ, ਮਾਫੀ ਮੰਗਦੇ ਆ, ਲੇਟ ਅਸੀਂ।
ਬਾਬੇ ਦੀ ਹਾਜ਼ਰੀ ਲਾ
ਬਾਬੇ ਦੀ ਹਾਜ਼ਰੀ ਲੱਗ ਗਈ ਬਾਬੇ ਬਾਈ, ਠੀਕ ਹੈ। ਤੇ ਆ ਮੇਰੇ ਮੋਬਾਈਲ ਤੇ ਨਾ ਸਟ੍ਰੀਕ ਭੇਜ ਦਿਓ ਬਾਬੇ ਨੂੰ, ਉਹ ਵਿਚਾਰਾ ਮੈਨੂੰ ਗਾਲਾਂ ਕੱਢੂਗਾ। ਬਈਆ ਬਾਈ ਆ ਜਾ ਬਾਈ, ਆ ਜਾਓ ਬਾਈ, ਇੱਕ ਵਾਰੀ ਸਾਰੇ ਆ ਜਾਓ, ਆ ਜਾਓ ਹਨਾ, ਆ ਜਾਓ। ਕਿਉਂਕਿ ਕੰਮਾਂ ਕਰਨ ਦੇ ਵਿੱਚ ਬਾਈ ਪਤਾ ਨਹੀਂ ਲੱਗਦਾ ਹੈਗਾ ਯਾਰ, ਕਿਉਂਕਿ ਸਾਰੇ ਭੱਜ ਦੌੜ ਹੁੰਦੇ ਨੇ, ਸਭ ਨੂੰ ਪਤਾ ਨਹੀਂ ਲੱਗਦਾ ਹੈਗਾ। ਬਸ ਚੱਲਦੇ ਚੁਲਦੇ ਸਭ ਦੇ ਸਾਡਾ
ਆ ਜਾਓ ਕਾਲੂ।
ਬਾਤ। ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਬੇਬੇ, ਆ ਜਾਓ, ਤੁਸੀਂ ਵੀ ਆ ਜਾਓ।
ਆ ਜਾ ਪ੍ਰੀਤ।
ਖੜ ਜਾਓ ਜੀ, ਖੜ ਜਾਓ।
ਚਲੋ ਆ ਜਾ।
ਆ ਲਓ ਮਾਤਾ।
ਪਿੱਛੇ ਹੋ ਜਾ ਚਲੋ ਬਾਈ, ਦੂਰ ਹੋ ਜਾ, ਬਾਈਟ ਲੱਗ ਜੂ, ਸਾਰੇ ਆ ਜਾਣਗੇ।
ਆ ਕੰਡਿਆਂ ਤੋਂ ਪਰਾਂ ਥੋੜਾ।
ਕਿਹੜੇ
ਤੇ
ਆਹ
ਆਉਣੇ ਸਾਰੇ।
ਲਓ ਜੀ, ਸਾਡੇ ਸੂਬੇ ਸਰਹੰਦ ਦਾ ਤੇ ਲੈ ਬਾਬੇ, ਤੁਹਾਨੂੰ ਮਿਸ ਕਰ ਰਹੇ ਆ ਭਾਈ ਅਸੀਂ, ਠੀਕ ਹੈ।
ਖੜ ਜਾ, ਮੈਂ ਵੀ ਲਿਆਵਾਂ ਫੋਨ।
ਹੈਪੀ ਬਰਥਡੇ ਜੀ।
ਹਾਂ, ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਮਨ ਤਾਂ ਖਰਾਬ ਹੋ ਗਿਆ।
ਹਾਂਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹੈਪੀ ਬਰਥਡੇ।
ਤੁਸੀਂ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ।
ਹੂੰ।
ਕਿੱਧਰ ਗਈ ਸਿੰਮਾ?
ਤੁਸੀਂ ਭਾਵੁਕ ਕਿਉਂ ਹੋ ਗਏ ਵਿੱਚ?
ਪਹਿਲੀ ਵਾਰ ਕੇਕ ਕੱਟ ਰਹੇ ਹਾਂ।
ਹੋਈ ਜਾਂਦਾ।
ਮੈਂ ਕਦੇ ਕੇਕ ਨਹੀਂ ਖਾ ਕੇ ਦੇਖਿਆ।
ਹੋਈ ਜਾਂਦਾ। ਮਾਤਾ ਕਹਿੰਦੀ ਅੱਜ ਮੈਂ ਕੱਟਣ ਜੀ, ਮੈਨੂੰ ਐ ਸੀ ਵੀ ਮੈਂ ਕੱਟਾਂ।
Happy birthday aunty.
ਕਿਉਂਕਿ ਯਾਰ ਸਾਡੇ ਵਾਸਤੇ ਮਾਤਾ ਯਾਰ ਬਹੁਤ ਕੁਝ ਕੀਤਾ ਵਿਚਾਰੀ ਨੇ ਯਾਰ, ਐਵੇਂ ਹੀ ਕਹਿ ਦਈਏ, ਠੀਕ ਹੈ। ਤੇ ਸਾਡੇ ਵਾਸਤੇ ਬਹੁਤ ਕੁਝ ਕਰਦੇ ਆ। ਲੈ ਮਾਤਾ ਕੱਟ ਦੇ। ਹੋਈ ਜਾਂਦੇ ਆ ਬਾਈ।
ਉਮਰ ਦੇ ਲੋਕ ਹੋਈ ਜਾਂਦੇ ਨੇ, ਕਦੇ ਕਿਸੇ ਮਾਂ-ਬਾਪ ਨੇ ਨਹੀਂ ਮਨਾਇਆ।
ਲੈ। ਹਾਂ।
ਪਹਿਲਾਂ ਕਿਹੜੇ
ਚਮਚਾ ਨਹੀਂ ਗਲੂ ਚੱਕੇ ਚਮਚਾ।
ਪਹਿਲਾਂ ਕੋਈ ਕੇਕ।
ਆ ਲੈ।
ਚਲੋ ਜੀ, happy
Happy birthday to you, happy birthday to you, happy birthday. ਨਾ ਨਾ, ਤੁਸੀਂ ਬੱਲੇ ਮੈਂ ਲੈ ਲਓ ਵੀ, ਹੈਪੀ ਬਰਥਡੇ।
Happy birthday.
ਠੀਕ ਹੈ, ਇੱਕ ਚਮਚਾ।
ਵਾਹਿਗੁਰੂ bless you.
ਲਓ।
ਤੰਦਰੁਸਤੀਆਂ ਦੇਵੇ ਵਾਹਿਗੁਰੂ।
ਸੋ ਮਾਤਾ ਜਿਉਂਦੀ ਰਹੇ, ਬਸਦੀ ਰਹੇ ਭਾਈ, ਪਰਮਾਤਮਾ ਤੁਹਾਨੂੰ ਲੰਮੀ ਉਮਰ ਬਖਸ਼ੇ ਤੇ ਏਦਾਂ ਹੀ ਪਿਆਰ ਬਣਿਆ ਰਹੇ ਸਾਡਾ, ਹਨਾ। ਆ ਜਾਓ ਬਾਈ, ਬਾਰੇ ਬੈਠੇ ਨਾ।
ਬਾਕੀ ਮੇਰੀ ਗੱਲ ਸੁਣੋ।
ਮੈਂ ਕਹਿੰਦਾ ਖਾ ਨਹੀਂ ਸਕਦੀ, ਦੇ ਦੇ ਸਾਰਿਆਂ ਨੂੰ ਵੰਡ।
ਚਲੋ ਤਾਂ ਸਟੋਰੀ ਚ ਦੇ ਦਿਓ, ਵਧਾਈਆਂ ਦਿੰਦੇ ਸੀ ਜਿਨ੍ਹਾਂ ਨੇ ਤੁਹਾਨੂੰ ਵਿਸ਼ ਕੀਤਾ ਉਹਨਾਂ ਦਾ thank you ਬੋਲ ਦਿਓ।
ਬਾਕੀ ਤੁਸੀਂ ਸਟੋਰੀ ਦੇ ਵਿੱਚ ਦੇਖੀ ਜਾਇਓ, ਹੈਪੀ ਬਰਥਡੇ ਕਿਹੋ।
ਕੌਣ ਤੂੰ ਪਾ ਰਹੀ ਹੈ ਸਟੋਰੀ?
ਹੂੰ।
ਉਹ ਦੇਖੋ, ਉਧਰ ਵੱਡਾ ਕੈਮਰਾ ਲੱਗ ਰਿਹਾ।
ਤੇ ਅੱਜ ਚਾਰੇ ਪਾਸੇ ਕੈਮਰੇ ਕਮਰੇ ਹੋ ਗਏ ਵੀ ਅੱਜ। ਆ ਜਾ ਵੀ ਰਾਮਣੀ, ਤੂੰ ਵੀ ਆ ਜਾ ਵਿੱਚ, ਕੋਈ ਨਾ। ਹਾਂ ਬਈ, ਖਵਾ ਦੋ ਬਈ ਇੱਕ ਵਾਰੀ ਬਈ, ਹਨਾ।
ਦੇ ਦੇ ਸਾਰਿਆਂ ਨੂੰ ਨਾ, ਮੈਂ ਖਾਣਾ ਨਹੀਂ।
ਅੱਛਾ, ਖਾਣਾ ਨਹੀਂ ਹੈਗਾ ਮਾਤਾ ਨੇ।
ਖਾਣਾ ਨਹੀਂ ਖਾਣਾ।
ਹਾਂ ਹਾਂ ਇੱਕ ਬਾਈ ਬਾਈ ਖਾ ਕੇ ਜਾਇਓ ਜਗਾ।
ਦੇ ਦੋ। ਸਾਰਿਆਂ ਨੂੰ ਦੇ ਦੇ ਕੱਟ ਕੱਟ ਕੇ।
ਤੇ ਉਹ ਭਰਾ ਆ ਗਏ।
ਤੇ ਲਈ
ਇਹਨੂੰ ਜੀ। ਤੇ ਸਾਡੇ ਬਜ਼ੁਰਗ ਵੀ ਆ ਪਹੁੰਚੇ ਨੇ, ਸਾਡੇ ਭਰਾ ਵੱਡੇ ਜੀ ਥੋੜੇ ਲੇਟ ਹੋ ਗਏ। ਤੇ ਆਇਆ ਪ੍ਰੀਤ ਭਾਈ ਮਿਲਦਾ, ਇਹ ਭਰਾ ਨੇ ਮੇਰੇ। ਅੱਜ ਇਹਨਾਂ ਬਾਈ ਦਾ ਸ਼ੂਟ ਸੀਗਾ। ਠੀਕ ਹੈ, ਠੀਕ ਆ। ਅੱਜ ਇਸ ਤਰ੍ਹਾਂ ਦਾ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ, ਇਹ ਚੱਕ ਕੇ ਕੈਮਰਾ ਕਿੱਥੇ ਵੀ ਅੜਾ ਕੇ ਟੰਗ ਲਾ ਕੇ ਖੜ ਜਾਂਦੇ ਨੇ। ਠੀਕ ਹੈ। ਹਾਂਜੀ ਬੜਕਾ ਸਾਹਿਬ।
ਹੋਰ ਜੀ, ਕੀ ਹਾਲ ਹੈ? ਦੇਖਿਆ।